ਤੇ ਡੈਡੀ ਸ਼ਾਮੀ ਦਿਹਾੜੀਓਂ ਆਏ ਅਤੇ ਪੱਠੇ ਲੈਣ ਜਾ ਰਹੇ ਸੀਗੇ। ਰਾਹ ਵਿੱਚ ਇਹਨਾਂ ਦੇ ਮੋਟਰਸਾਈਕਲ 'ਤੇ ਜਾ ਰਹੇ ਸੀਗੇ ਅਤੇ ਡੋਰ ਫਿਰ ਗਈ ਅਤੇ ਮੈਂ ਦੌੜਾ ਅਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਅਤੇ ਹੋਸਪਿਟਲ ਲਿਆਂਦਾ ਅਤੇ ਇੱਥੇ ਬਹੁਤ ਇਹਨਾਂ ਦੀ ਕੰਡੀਸ਼ਨ ਮਾੜੀ ਸੀਗੀ ਅਤੇ ਇੱਥੇ ਆਣ ਕੇ ਜਦੋਂ ਆਪਾਂ ਵੇਖ ਰਹੇ ਸੀਗੇ, ਬਹੁਤ ਬਲੀਡਿੰਗ ਹੋ ਰਹੀ ਸੀਗੀ ਅਤੇ ਫਿਰ ਅਸੀਂ ਡਾਕਟਰ ਸਾਹਿਬ ਨੂੰ ਬੁਲਾਇਆ, ਉਹਨਾਂ ਨੇ ਟਾਂਕੇ ਟੂੰਕੇ ਲਾਏ। ਸ਼ਾਮੀ ਦਿਹਾੜੀਓਂ ਆਏ ਅਤੇ ਪੱਠੇ ਲੈਣ ਜਾ ਰਹੇ ਸੀਗੇ। ਰਾਹ ਵਿੱਚ ਇਹਨਾਂ ਦੇ ਮੋਟਰਸਾਈਕਲ 'ਤੇ ਜਾ ਰਹੇ ਸੀਗੇ ਅਤੇ ਡੋਰ ਫਿਰ ਗਈ ਅਤੇ ਮੈਨੂੰ ਦੁਕਾਨ ਤੋਂ ਫੋਨ ਆਇਆ। ਉੱਦਾਂ ਹੀ ਮੈਂ ਕਸਟਮਰ ਬਹਾਲ ਕੇ ਉੱਥੇ ਮੈਂ ਦੌੜਾ ਅਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਅਤੇ ਹੋਸਪਿਟਲ ਲਿਆਂਦਾ ਅਤੇ ਇੱਥੇ ਬਹੁਤ ਇਹਨਾਂ ਦੀ ਕੰਡੀਸ਼ਨ ਮਾੜੀ ਸੀਗੀ ਅਤੇ ਇੱਥੇ ਆਣ ਕੇ ਜਦੋਂ ਆਪਾਂ ਵੇਖ ਰਹੇ ਸੀਗੇ, ਬਹੁਤ ਬਲੀਡਿੰਗ ਹੋ ਰਹੀ ਸੀਗੀ ਅਤੇ ਫਿਰ ਅਸੀਂ ਡਾਕਟਰ ਸਾਹਿਬ ਨੂੰ ਬੁਲਾਇਆ, ਉਹਨਾਂ ਨੇ ਟਾਂਕੇ ਟੂੰਕੇ ਲਾਏ ਅਤੇ ਫਿਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਡੋਰ ਜੋ ਵੀ ਡੋਰ ਦਾ ਕਾਰ ਕਾਰ ਕਾ ਕੰਮ ਆ, ਉਹ ਬੰਦ ਕੀਤਾ ਜਾਵੇ, ਇਹਦੀ ਰੋਕਥਾਮ ਹੋਵੇ ਅਤੇ ਇਹਦੇ ਬਾਰੇ ਐਕਸ਼ਨ ਲਿਆ ਜਾਵੇ।